ਰਾਈਟ ਵਾਲੀ ਦਾ ਮੇਰੀ ਗਲੂਕੋਮਾ ਕਰਕੇ।
ਉਹ ਮਤਲਬ ਗਲੂਕੋਮੇ ਦਾ ਤਾਂ ਡਾਕਟਰ ਕਹਿੰਦੇ ਨੇ ਇਲਾਜ ਕੋਈ ਨਹੀਂ ਅਮਰ ਜੀ।
ਹਾਂ, ਰਾਈਟ ਸਾਈਡ ਦਾ ਤਾਂ ਨਹੀਂ ਇਲਾਜ ਹੈ, ਲੇਕਿਨ ਲੈਫਟ ਵਾਲੀ ਦੀ ਵੀ ਵਿਜ਼ਨ ਘੱਟ ਸੀਗੀ, ਉਹਦੇ ਨਾਲ ਮ- ਇੱਕ ਪਿਛਲੇ ਹਫਤੇ ਨਾਲੋਂ ਥੋੜ੍ਹਾ ਜਿਹਾ ਫਰਕ ਲੱਗ ਰਿਹਾ ਹੈ। ਇੱਕ ਦੋ ਲਾਈਨਸ ਮਤਲਬ ਪੜ੍ਹਨ 'ਚ ਮੈਨੂੰ ਇੰਪਰੂਵਮੈਂਟ ਲੱਗ ਰਹੀ ਹੈ। ਅੱਛਾ। ਤੇ ਰਾਈਟ ਸਾਈਡ ਵਾਲੀ ਉਹ ਕਹਿ ਰਹੇ ਹੈ ਕਿ ਕੋਸ਼ਿਸ਼ ਕਰਕੇ ਦੇਖ ਲੈਂਦੇ ਹਾਂ, ਅਗਰ ਹੋ ਸਕਦੀ ਹੈ ਤਾਂ ਠੀਕ ਹੈ।
ਰਾਈਟ ਨੂੰ ਕੀ ਹੋਇਆ?
ਰਾਈਟ ਦੀ ਤਾਂ ਪਿੱਛੋਂ ਰੈਟੀਨਾ ਦੀ ਜਿਹੜੀ ਨਰਵਸ ਹੈ, ਉਹ ਡੈੱਡ ਹੋ ਚੁੱਕੀ ਹੈ।
ਸੁੱਕ ਗਈਆਂ ਨੇ?
ਹਾਂਜੀ, ਡੈੱਡ ਹੈ।
ਅੱਛਾ, ਕਿਤੇ ਦਿਖਾਇਆ ਨਹੀਂ ਇਸ ਤੋਂ ਪਹਿਲਾਂ ਤੁਸੀਂ?
ਨਹੀਂ, ਦਿਖਾ ਲਿਆ ਜੀ, ਪੀਜੀਆਈ ਵੀ ਦਿਖਾ ਲਿਆ, ਚੇਨਈ ਵੀ ਦਿਖਾ ਲਿਆ ਸਾਰੇ।
ਚੇਨਈ ਵੀ ਦਿਖਾਇਆ?
ਹਾਂਜੀ।
ਉੱਥੇ ਵੀ ਗੱਲ ਨਹੀਂ ਬਣੀ?
ਤੇ ਰਾਈਟ ਸਾਈਡ ਦਾ ਤਾਂ ਸਾਰਾ।
ਤੇ ਫਿਰ ਪਟਿਆਲੇ ਬਣ ਗਈ ਗੱਲ?
ਪਟਿਆਲੇ ਮਤਲਬ ਲੈਫਟ ਲੈਫਟ ਵਾਲੀ ਤੇ ਦਿਖਾਈ ਨਹੀਂ, ਰਾਈਟ ਵਾਲੀ ਦੀ ਉਹਨਾਂ ਨੇ ਸਾਰਿਆਂ ਨੇ ਜਵਾਬ ਦੇ ਦਿੱਤਾ। ਠੀਕ ਹੈ। ਲੈਫਟ ਵਾਲੀ ਦੀ ਤਾਂ
ਲੈਫਟ ਵਾਲੀ ਦੀ ਨਿਗਾਹ ਘਟ ਰਹੀ ਸੀ ਲਗਾਤਾਰ?
ਹਾਂਜੀ ਹਾਂਜੀ, ਉਹਦੇ ਵੀ ਬਹੁਤ ਜ਼ਿਆਦਾ ਨੰਬਰ ਸੀਗਾ। ਅੱਛਾ। ਤੇ ਉਹਦੇ 'ਚ ਹੁਣ ਥੋੜਾ ਲੱਗ ਰਿਹਾ ਮੈਨੂੰ ਕਿ ਇੰਪਰੂਵਮੈਂਟ।
ਅੱਛਾ, ਐਨਕ ਲਾ ਕੇ ਦਿਸਦਾ ਸੀ ਤੁਹਾਨੂੰ ਪਹਿਲਾਂ ਲੈਫਟ ਵਾਲੀ ਥਾਂ?
ਹਾਂ, ਨਜ਼ਰ ਸਭ ਕੁਝ ਆ ਰਿਹਾ ਸੀਗਾ, ਲੇਕਿਨ ਬਹੁਤ ਘੱਟ ਨਜ਼ਰ ਆਉਂਦਾ ਸੀ।
ਬਹੁਤ ਘੱਟ। ਤੇ ਹੁਣ ਨਜ਼ਰ ਸਾਫ਼ ਨਜ਼ਰ ਆ ਰਹੀ?
ਮਤਲਬ ਅੱਗੇ ਨਾਲੋਂ ਥੋੜਾ ਇੰਪਰੂਵ ਹੈ।
ਅੱਗੇ ਨਾਲੋਂ ਇੰਪਰੂਵ ਹੈ। ਅੱਛਾ, ਇੱਕ ਗੱਲ ਹੋਰ ਦੱਸੋ, ਇਹ ਹਮੇਸ਼ਾ ਹੀ ਕਹਿੰਦੇ ਨੇ ਕਿ ਜਿਹੜਾ ਅ, ਵੀਹ ਮਿੰਟ ਦੇ ਵਿੱਚ ਕੁਛ ਨਾ ਕੁਛ ਫਰਕ ਪੈਂਦਾ ਸੀ ਤਾਂ ਮਰੀਜ਼ ਨੂੰ ਅਗਲੀ ਵਾਰ ਬੁਲਾਉਣੇ ਆ। ਤੁਹਾਨੂੰ ਵੀਹ ਮਿੰਟ 'ਚ ਫਰਕ ਪਿਆ ਜਦੋਂ ਦਵਾਈ ਮੈਡੀਸਨ ਤੁਹਾਡੀ ਡ੍ਰੌਪ ਦੇ ਵਿੱਚ, ਲੈਫਟ ਦੀ ਗੱਲ ਕਰਦੇ ਆ ਆਪਾਂ?
ਲੈਫਟ ਵਾਲੀ 'ਚ ਇੱਕ ਅੱਧੀ ਲਾਈਨ ਦਾ ਫਰਕ ਪਿਆ ਸੀਗਾ ਥੋੜ੍ਹਾ।
ਵੀਹ ਮਿੰਟਾਂ 'ਚ?
ਵੀਹ ਮਿੰਟ 'ਚ।